ਸੋ ਜੀ ਦੋਸਤੋ, ਸਵਾਗਤ ਹੈ ਤੁਹਾਡਾ ਡੇਲੀ ਵਲੌਗ 'ਚ। ਸੋ ਆਹ ਮੇਰਾ ਬ੍ਰਦਰ ਕਰ ਲਿਆ ਬਰਸ਼, ਆਪਾਂ ਹੁਣ ਜਾ ਰਹੇ ਦੁਕਾਨ ਤੇ।
ਲੋ ਜੀ, ਆਪਣੇ ਕਰ ਲਿਆ ਬਰਸ਼ ਤੇ ਹੁਣ ਆਪਾਂ ਜਾਵਾਂ
ਕਰ ਲਿਆ, ਕਰ ਲਿਆ, ਕਰ ਲਿਆ। ਇਹ ਸਾਡਾ ਬਾਈਕ ਆ, ਹੁਣ ਆਪਾਂ ਤਿਆਰ ਹੋਵਾਂਗੇ ਤੇ ਜਾਵਾਂਗੇ ਦੁਕਾਨ ਤੇ। ਟਾਈਮ ਹੋ ਗਿਆ ਜ਼ਿਆਦਾ, ਪਰ ਆਪਾਂ ਫਿਰ ਵੀ ਜਾਵਾਂਗੇ ਦੁਕਾਨ ਤੇ। ਹੁਲੂ ਲੂ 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 ਲੂ। ਸੋ ਆਪਾਂ ਤੁਹਾਨੂੰ ਬਾਹਰ ਦਿਖਾਉਂਦੇ ਆ ਸਾਡੇ ਜਵਾਕ ਕੀ ਕਰਦੇ ਨੇ। ਭੈਣ ਦੇ ਯਾਰ ਗੰਦ ਪਾਈ ਜਾਂਦੇ ਨੇ। ਦੇਖੋ, ਇਹ ਰੌਲਾ ਰੱਪੜ, ਰੌਲਾ ਰੱਪੜ। ਆਹ ਦੇਖੋ। ਆਹ ਦੇਖੋ। ਇਹ ਮਿਸਟਰ ਲਾੜੂ, ਉਹ ਮਿਸਟਰ ਘੋੜੂ, ਉਹ ਮੈਂ ਟੱਟੂ। ਚੱਕੋ ਜੀ। ਟੱਟੂ, ਟੱਟੂ, ਘੋੜੂ, ਲਾੜੂ। ਦੇਖੋ ਜੀ, ਘੋੜੂ ਲੋੜੂ ਸਵੇਰੇ ਸਵੇਰੇ ਖੇਡ ਰਹੇ ਨੇ। ਟਾਈਮ ਹੋ ਗਿਆ ਜ਼ਿਆਦਾ, ਹੁਣ ਆਪਾਂ ਚੱਕਾਂਗੇ ਕਿੱਟ, ਫਿਰ ਆਪਾਂ ਜਾਵਾਂਗੇ ਆਪਣੇ ਦੁਕਾਨ ਤੇ। ਇਹ ਸਾਡੀ ਪਿੰਕੀ, ਇਹ ਸਾਡਾ ਘੋੜੂ, ਇਹ ਸਾਡਾ ਮਹਾ ਲਾੜੂ। ਠੀਕ ਹੈ ਜੀ, ਨਿਕਲੋ ਬਾਹਰ ਜੀ।
ਇਹ ਸਾਡਾ ਜਮਾ ਹੀ।
ਮੈਂ ਸਿਰੇ ਦਾ ਲਾੜੂ, ਠੀਕ ਹੈ ਜੀ, ਖੁਸ਼ ਹੋ? ਚਲੋ ਜੀ, ਹੁਣ ਆਪਾਂ ਚੱਕ ਰਹੇ ਆ ਬੈਗ, ਘਰੇ ਆ ਗਏ ਜੀ। ਸਾਰੇ ਬੋਲੋ ਰਾਧੇ ਰਾਧੇ, ਕਿਉਂਕਿ ਸ਼੍ਰੀ ਕ੍ਰਿਸ਼ਨ ਭਗਵਾਨ ਦੀ ਜਨਮ ਅਸ਼ਟਮੀ ਜੀ ਕੱਲ੍ਹ ਨੂੰ, ਸੋ ਇਸ ਕਰਕੇ ਆਪਾਂ ਲੇਟ ਹੋ ਗਏ। ਹੁਣ ਆਪਾਂ ਦੇਖਦੇ ਹਾਂ, ਕਿੱਟ ਮੈਂਨੇ ਪਾ ਲਈ, ਚੱਕ ਜੀ, ਹੁਣ ਆਪਾਂ ਜਾ ਰਹੇ ਹਾਂ ਦੁਕਾਨ ਤੇ, ਠੀਕ ਹੈ ਜੀ। ਉਹਦੀ ਬਾਈਕ ਤੇ ਆਪਾਂ ਬੈਠਣ ਲੱਗੇ ਹਾਂ। Bye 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 bye. ਚਲੋ ਜੀ ਗਾਇਸ, ਆਪਾਂ ਜਾ ਰਹੇ ਹਾਂ ਬਾਜੀਗਰ ਬਸਤੀ ਦੇ ਵਿੱਚੋਂ।
Yeah, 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 yeah. ਇਹ ਕਿੱਦਾਂ?
ਸੌਰੀ ਗਾਇਸ, ਅੱਜ ਹੈਗਾ ਸੰਡੇ, ਸੰਡੇ ਕਰਕੇ ਮਾਰਕੀਟ ਸਾਰੀਆਂ ਬੰਦ ਨੇ, ਲੋਕ ਆਪਣੇ ਆਪਣੇ ਘਰਾਂ 'ਚ ਬੈਠੇ ਹੋਏ ਨੇ। ਤੇ ਅਸੀਂ ਵੀਡੀਓ ਅਪਲੋਡ ਕਰ ਦਿੰਦੇ ਹਾਂ, ਸਾਰੇ ਜਣੇ ਸੰਡੇ ਨੇ ਵਿਹਲੇ ਨੇ, ਦੇਖਿਓ ਭਾਈ ਬਣ ਕੇ। ਸੋ ਰੱਬ ਦਾ ਬਹੁਤ ਬਹੁਤ ਸ਼ੁਕਰ ਹੈ ਜੀ, ਸਾਡੇ ਵਾਲੀ ਫਾਟਕਾਂ ਖੁੱਲੀਆਂ ਨੇ ਜੀ। ਫਾਟਕਾਂ ਖੁੱਲੀਆਂ ਦਾ ਬਹੁਤ ਖੁਸ਼ਖਬਰੀ ਹੈ ਜੀ, ਠੀਕ ਹੈ ਜੀ। ਤੇ ਤੁਸੀਂ ਵੀ ਨੇੜੇ ਤੇੜੇ ਛੇਤੀ ਆ ਸਕਦੇ ਹੋ ਜੀ, ਠੀਕ ਹੈ ਜੀ। ਜੀ ਕੋਈ।
Yeah, yeah, ਹਨੂਮਾਨ ਕਾਈਂਡ। ਮੇਰਾ ਉਹ ਨਾਮ ਗਾਈਆਂ ਹਨੂਮਾਨ ਕਾਈਂਡ।
ਹਨੂਮਾਨ ਕਾਈਟ।
ਜਿਹੜਾ ਰੈਪਰ ਮਸ਼ਹੂਰ ਹੋਏ ਉੱਤੇ।
ਆਹ ਜੀ ਸਾਡੇ ਸਿੱਖ ਭਾਈਚਾਰੇ ਗੁਰਦੁਆਰਾ ਨੇੜੇ ਹੀ ਆ। ਆਹ ਦੇਖੋ ਗੁਰਦੁਆਰਾ ਰਾਮਗੜ੍ਹੀਆ ਗੁਰਦੁਆਰਾ।
ਦੇਖੋ ਜੀ, ਇੱਧਰ ਰਾਮ ਆਉਂਦਾ ਹੁੰਦਾ ਨਾਮ ਤੇ ਗੜੀਆ, ਮਤਲਬ ਰਾਮ ਤੇ ਗੜੀਆ, ਮਤਲਬ ਰਾਮ ਦੇ ਦੋਨੇ ਭਗਵਾਨਾਂ ਦਾ ਮਿਕਸਚਰ ਤੇ ਰਾਮਗੜੀਆ ਗੁਰਦੁਆਰਾ।
ਆਹ ਇਹ ਲਿਓ ਟੈਟੂ।
ਜੀ ਗੁਰਦੁਆਰੇ ਦੇ ਵਿੱਚ
ਜਿਹਨੇ ਵੀ ਧੂਰੀ ਦੇ ਸਮਾਨ ਸਮੂਨ ਖਰੀਦਣਾ, ਜਿਹਨੇ ਘਰ ਪਾਣਾ, ਉਹ ਤੋਂ ਖਰੀਦਦੇ ਨੇ ਸਰੀਏ।
ਤੇ ਗੁਰਦੁਆਰੇ ਦੇ ਵਿੱਚ ਵੀ ਰਾਮ ਦਾ ਨਾਮ।
ਆ ਗਿਆ ਸਾਡਾ ਬੈਂਕ, ਯੂਨੀਅਨ ਬੈਂਕ। ATM 'ਚ ਕਦੇ ਕਦੇ ਹੀ ਕੈਸ਼ ਹੁੰਦਾ ਕਿ ਅਸੀਂ ਬਹੁਤ ਵਾਰੀ ਕਢਾਈ ਪਰ ਨਹੀਂ ਮਿਲਿਆ।
ਇਹ ਕ੍ਰਿਸ਼ਨ ਮੁਰਾਰੀ ਨੂੰ ਗੋਬਿੰਦ ਵੀ ਕਹਿੰਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਮੁਰਾਰੀ ਦੇ ਵਿੱਚ ਆਉਂਦਾ।
ਆਹ ਬਾਈ ਸਿਲੰਡਰ ਵਾਲਾ।
ਇਸ ਕਰਕੇ ਇਹ ਸਾਰੇ ਇੱਕੋ ਹੀ ਨੇ, ਸਭ ਇੱਕ ਹੈ।
ਟੈਂਪੂ ਖੜੇ।
ਕਿਸੇ ਧਰਮ ਤੋਂ ਕਿਸੇ ਧਰਮ ਤੋਂ ਕੋਈ
ਸੋ ਆਪਾਂ ਆ ਗਏ Redapple ਹੇਅਰ ਸਲੂਨ ਤੇ।
ਸਭ ਇੱਕ।
ਚੱਕੋ ਜੀ, ਹੁਣ ਆਪਾਂ ਖੋਲਾਂਗੇ ਦੁਕਾਨ। ਇਹ ਆਪਣਾ ਜਿੰਦਾ ਡਿੰਡੜੇ ਨੜਨ ਆਪਣਾ ਬ੍ਰਦਰ ਇਹਦੀ ਨਾਲ ਆਂਦੇ ਹੋਏ ਆਪਾਂ ਖੋਲਾਂਗੇ ਜਿੰਦਾ ਜੀ।
ਚੱਕੋ ਪੌੜਾ।
ਸੋ ਲੋ ਜੀ, ਸਵਾਗਤ ਹੈ ਤੁਹਾਡਾ Redapple ਹੇਅਰ ਸਲੂਨ 'ਚ। ਪਹਿਲਾਂ ਦਰਸ਼ਨ ਕਰੋ ਰਾਧੇ ਕ੍ਰਿਸ਼ਨ ਦੇ। ਕੱਲ ਨੂੰ ਜਨਮ ਅਸ਼ਟਮੀ ਆ, ਸਾਰੇ ਦਰਸ਼ਨ ਕਰ ਲਓ ਜੀ। ਰਾਧੇ ਰਾਧੇ ਸਾਰਿਆਂ ਨੂੰ, ਜੈ ਹਨੂਮਾਨ, ਜੈ ਸਾਰੀ ਦੇਵੀ ਦੇਵਤਾ ਜੀ। ਸੋ ਕੋਈ ਸਲੂਨ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਆਪਣੇ। ਆਪਣੇ ਜਗ੍ਹਾ ਤੇ ਇੱਕ ਲਾਈਟ ਜਗ ਗਈ। ਹੁਣ ਆਪਾਂ ਚਲਾਵਾਂਗੇ ਇੱਕ ਪੰਖਾ। ਪੰਖਾ ਵੀ ਚੱਲ ਪਿਆ, ਉਹ ਦੂਜਾ ਪੰਖਾ ਵੀ ਚੱਲ ਗਿਆ। ਬੱਲੇ ਬੱਲੇ ਬੱਲੇ, ਲਾਈਟ ਹੈਗੀ ਓਏ ਅੱਜ, ਨਜ਼ਾਰਾ ਹੀ ਆ ਗਿਆ ਵੀਰੇ। ਇੱਕ ਲਾਈਟ ਹੋਰ ਜਗ ਪਈ, ਇੱਕ ਹੋਰ ਜਗਾ ਦਿੰਨੇ ਆ। ਉਧਰਲੀ ਜਗ ਗਈ, ਇੱਕ ਇੱਧਰਲੀ ਜਗਾ ਦਿੰਨੇ ਆ। ਸੋ ਚੱਕੋ ਜੀ। ਸੋ ਆਪਾਂ ਹੋ ਗਏ ਰੈਡੀ ਸ਼ੈਡੀ। ਹੁਣ ਆਪਾਂ ਲਾਵਾਂਗੇ ਕਿੱਟ ਸਾਈਡ ਤੇ, ਫਿਰ ਆਪਾਂ ਮਾਰਾਂਗੇ ਝਾੜੂ। ਝਾੜੂ ਮਾਰ ਕੇ ਉਹ ਆਪਣੀ ਜਿਹੜੀ ਕੀ ਕਹਿੰਦੇ ਨੇ ਉਹਨੂੰ, ਕੀ ਕਹੀਏ ਇਹਨੂੰ ਯਾਰ, ਟਾਰਜ਼ਨ ਕਹਿ ਦਈਏ। ਚਲੋ ਟਾਰਜ਼ਨ, ਟਾਰਜ਼ਨ ਆਪਾਂ ਕਰਾਂਗੇ ਬਾਹਰ ਖੜੀ। ਇਹ ਮੇਰਾ ਬ੍ਰਦਰ ਜਾ ਰਿਹਾ ਜੀ ਸੁਨਾਮ। ਸੁਨਾਮ ਮੇਰੇ ਬਹੁਤ ਘੈਂਟ ਨਾਨਕੇ ਨੇ, ਬਹੁਤ ਚੰਗੇ ਨਾਨਕੇ ਨੇ। ਇਹੋ ਜਿਹੇ ਨਾਨਕੇ ਰੱਬ ਸਾਰਿਆਂ ਨੂੰ ਨਾ ਦੇਵੇ ਗਲਤੀ ਨਾਲ ਵੀ, ਠੀਕ ਹੈ ਜੀ। ਗੁੱਸੇ ਹੋ ਗਿਆ ਮੇਰਾ ਭਾਈ ਨਾਨਕੇ ਦੇ ਨਾਂ ਤੇ। ਤਾੜੀ ਮਾਰ ਦੇ ਇੱਕ ਵਾਰੀ ਮੇਰੇ ਮਾਮੇ ਸੁੱਖੀ ਦੇ ਨਾਂ ਤੇ, ਤਗੜ ਤਗੜ ਤਗੜ। ਆ ਤੇ Redapple, Redapple ਗਾਲਾਂ ਦਾ ਦੇਖੋ ਜੀ, ਐਂਗਲ ਦਾ ਝੰਡਾ ਝੂਲ ਰਿਹਾ। ਸੋ ਹੁਣ ਤੁਹਾਨੂੰ ਮਿਲਾਂਗੇ, ਬਸ ਇੰਨਾ ਕੁ ਵਲੌਗ ਬਣਾਵਾਂਗੇ। ਉਸ ਤੋਂ ਬਾਅਦ ਇੱਕ ਕਟਿੰਗ ਦਿਖਾ ਦਾਂਗੇ ਵੀ ਕਿਹੜੇ ਸੰਡੇ ਨੂੰ ਕਿਹਦਾ ਪਹਿਲਾ ਕਟਿੰਗ ਕਸਟਮਰ ਆਇਆ, ਆਪਾਂ ਉਹਦੀ ਵਾਲ ਕੱਟ ਕੇ ਤੁਹਾਨੂੰ ਵੀਡੀਓ ਦਿਖਾਵਾਂਗੇ। ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। Thank you ਜੀ, thank you ਜੀ, thank you ਜੀ। ਫੁੱਲ ਆਵਾਜ਼ ਕਰਿਓ ਵੀਡੀਓ ਭਾਈ ਬਣ ਕੇ, ਠੀਕ ਆ।